ਇੱਕ ਵਾਰ ਫਿਰ ਸਵਾਗਤ ਤੁਹਾਡਾ ਸਾਡੇ ਯੂਟਿਊਬ ਚੈਨਲ ਕਾਹਲੋਂ ਗੁਰਦਾਸਪੁਰੀਆ 'ਚ। ਇਹ Ruri ਆਪਣੀ ਸੀ ਜੀ ਇੱਥੇ, ਤੇ ਇਰਾਦਾ ਸੀ ਕਿ ਜਿਹੜੇ ਪੱਠੇ ਬੀਜਣੇ ਨੇ ਉਹ ਆਪਾਂ Ruri ਪਾ ਕੇ ਬੀਜੀਏ ਤਾਂ ਜੋ ਪੱਠੇ ਚੰਗੇ ਹੋਣਗੇ। ਸੋ ਅੱਜ ਅਸੀਂ ਆਪੇ Ruri ਪਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਟੋਕਰੀ ਨਾਲ, ਕਹੀ ਦੀ ਮਦਦ ਦੇ ਨਾਲ ਆਪਣੀ ਟਰਾਲੀ ਜਿਹੜੀ ਲਾਈ ਹੋਈ ਆ ਤੇ ਟਰਾਲੀ ਦੇ ਵਿੱਚ ਆਪਾਂ Ruri ਲੋਡ ਕਰ ਰਹੇ ਹਾਂ। ਤੇ ਕਿਉਂ, ਕਿਵੇਂ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਸਾਡੀ ਇੱਕ ਛੋਟਾ ਜਿਹਾ ਕਿਚਨ ਗਾਰਡਨ ਆ, ਉਹ ਕਿਚਨ ਗਾਰਡਨ ਵੀ ਸਾਡੀ Ruri ਦੇ ਲਾਗੇ ਹੀ ਸੀ, ਜਿਹਦੇ ਵਿੱਚ ਸਾਡਾ ਧਨੀਆ ਤੇ ਸਾਡੇ ਪਿਆਜ਼, ਜਿਨ੍ਹਾਂ ਨੂੰ ਗੰਢੇ ਵੀ ਕਹਿੰਦੇ ਆ, ਤੇ ਨਾਲ ਸਾਡੇ ਟਮਾਟਰ ਤੇ ਬੈਂਗਣ ਦੇ ਬੂਟੇ ਲੱਗੇ ਹੋਏ ਨੇ। ਸੋ ਇਹਦੇ ਨਾਲ ਹੀ ਸਾਡੀ Ruri ਸੀ। ਇਹ Ruri ਜਿਹੜੀ ਆ ਅਸੀਂ ਉਹ ਹੁਣ ਆਪਣੇ ਡੰਗਰਾਂ ਦੇ, ਪਸ਼ੂਆਂ ਵਾਸਤੇ ਜਿਹੜੇ ਪੱਠੇ ਬੀਜਣੇ ਨੇ, ਉਹਨਾਂ ਵਾਸਤੇ ਅਸੀਂ ਲਾ ਰਹੇ ਹਾਂ ਤੇ ਟਰਾਲੀ ਭਰ ਰਹੇ ਹਾਂ। ਬੈਂਗਣ ਸਾਡੇ ਲੱਗਣੇ ਸ਼ੁਰੂ ਹੋ ਗਏ ਨੇ ਤੇ ਸਾਡੀ ਮਿਰਚਾਂ ਜਿਹੜੀਆਂ ਨੇ ਉਹ ਵੀ ਲੱਗੀਆਂ ਹੋਈਆਂ ਨੇ। ਟਮਾਟਰ ਅਸੀਂ ਇਹਨਾਂ ਦੀ ਬੜੀ ਵਧੀਆ ਬੁਣਾਈ ਕਰਤੀ ਆ, ਟਮਾਟਰ ਸਾਡੇ ਲੱਗ ਗਏ ਨੇ। ਇਸ ਦੇ ਨਾਲ ਮੂਲੀਆਂ ਸਾਡੀਆਂ, ਬੈਂਗਣ, ਅੱਲਾਂ, ਜਿਹਨੂੰ ਲੌਕੀ ਵੀ ਕਹਿੰਦੇ ਆ, ਅੱਲਾਂ ਦਾ ਬੂਟਾ ਵੀ ਹੈਗਾ। ਤੇ ਲੌਕੀ ਲੱਗਣੀ ਸ਼ੁਰੂ ਹੋ ਗਈਆਂ ਨੇ। ਆਹ ਵੇਖੋ ਲੌਕੀਆਂ, ਲੌਕੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਟਮਾਟਰ ਨੇ, ਟਮਾਟਰਾਂ ਦੇ ਨਾਲ ਨਾਲ ਸਾਡੇ ਇਹ ਵੇਲ ਜਿਹੜੀ ਆ ਕਰੇਲੇ ਦੀ ਚੜ੍ਹ ਗਈ ਆ। ਇੱਧਰ ਇੱਕ ਹਦਵਾਣੇ ਦਾ ਬੂਟਾ ਵੀ ਲਾਇਆ ਸੀ। ਭਿੰਡੀਆਂ ਕਾਫੀ ਵੱਡੀਆਂ ਹੋ ਗਈਆਂ ਨੇ। ਤੇ ਇਹ ਸਾਰੀ ਜਿਹੜੀ ਆ ਸਬਜ਼ੀ, ਇਹ ਦੇਸੀ Ruri ਪਾ ਕੇ ਲਾਈ ਆ, ਕੋਈ ਇਸ ਤੇ ਸਪਰੇਅ ਨਹੀਂ ਕੀਤੀ। ਤੇ ਇਸ ਤਰ੍ਹਾਂ ਸਾਰੇ ਦੇਸੀ Ruri ਵਰਤੀ ਜਾਂਦੀ ਆ। ਕੋਈ ਵੀ ਆਪਾਂ ਦਵਾਈਆਂ, ਸਪਰੇਅ, ਖਾਦਾਂ ਦਾ ਇਸਤੇਮਾਲ ਨਹੀਂ ਕਰਦੇ। ਪਸ਼ੂਆਂ ਲਈ ਜਿਹੜੇ ਆਪਾਂ ਪੱਠੇ ਬੀਜਣੇ ਨੇ, ਉਹ ਵੀ ਦੇਸੀ Ruri ਪਾ ਕੇ ਬੀਜਣੇ ਨੇ। ਸੋ ਆਪਣੀਆਂ ਫਸਲਾਂ, ਸਬਜ਼ੀਆਂ ਆਪ ਬੀਜੋ ਤੇ ਆਪਣੀ ਸਿਹਤ ਜਿਹੜੀ ਆ ਉਹ ਬਿਲਕੁਲ ਠੀਕ ਰੱਖੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਮੇਰੇ ਚੈਨਲ SUCHA SINGH KAHLON ਗੁਰਦਾਸਪੁਰੀਆ ਨੂੰ ਸਬਸਕ੍ਰਾਈਬ ਕਰੋ ਤੇ ਬਾਕੀ ਤੁਹਾਨੂੰ ਅੱਗੇ ਫੇਰ ਵੀਡੀਓ ਜਿਹੜੀਆਂ ਦਿਖਾਵਾਂਗੇ। ਧੰਨਵਾਦ।